ਜ਼ਿਮਨੀ ਚੋਣਾਂ ਦਾ ਅਖਾੜਾ ਭਰ ਚੁੱਕਾ ਔਰ ਭਖਣ ਦੇ ਨਾਲ ਜਿਹੜਾ ਉਹ ਹੈ ਸੁਖਜਿੰਦਰ ਸਿੰਘ ਰੰਧਾਵਾ ਡੋਰ ਟੂ ਡੋਰ ਜਾ ਕੇ ਦੁਕਾਨਾਂ ਦੇ ਉੱਤੇ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰ ਰਹੇ ਔਰ ਵੋਟਾਂ ਦੀ ਅਪੀਲ ਕਰ ਰਹੇ ਨੇ। ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਦੇ ਵੱਡੇ ਭਰਾ ਇੰਦਰਜੀਤ ਸਿੰਘ ਰੰਧਾਵਾ ਅਤੇ ਨਾਲ ਹੋਰ ਵਰਕਰ, ਵੋਟਰ ਸਪੋਰਟਰ ਜਿਹੜੇ ਆ ਉਹ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਇਸ ਵਕਤ ਬਾਜ਼ਾਰ ਡੇਰਾ ਬਾਬਾ ਨਾਨਕ ਦੇ ਵਿੱਚ ਡੋਰ ਟੂ ਡੋਰ ਜਾ ਕੇ ਕੰਪੇਨ ਕਰਦੇ ਹੋਏ ਔਰ ਇਲੈਕਸ਼ਨ ਦਾ ਇਸ ਵੇਲੇ ਅਖਾੜਾ ਭਖਿਆ ਹੋਇਆ। ਤਸਵੀਰਾਂ ਦਿਖਾ ਦਿੰਦੇ ਆ ਤੁਹਾਨੂੰ। ਸੁਖਜਿੰਦਰ ਸਿੰਘ ਰੰਧਾਵਾ ਡੋਰ ਟੂ ਡੋਰ ਆਪਣੇ ਭਰਾ ਇੰਦਰਜੀਤ ਸਿੰਘ ਰੰਧਾਵਾ ਤੇ ਪੁੱਤਰ ਉਦੈਵੀਰ ਰੰਧਾਵਾ ਦੇ ਨਾਲ ਕੰਪੇਨ ਕਰਦੇ ਹੋਏ ਔਰ ਵੋਟਰਾਂ ਨੂੰ, ਦੁਕਾਨਦਾਰਾਂ ਨੂੰ ਅਪੀਲ ਕਰਦੇ ਹੋਏ ਕਿ ਉਹ ਕਾਂਗਰਸ ਪਾਰਟੀ ਨੂੰ, ਉਹਨਾਂ ਦੇ ਧਰਮ ਪਤਨੀ ਜਤਿੰਦਰ ਕੌਰ ਰੰਧਾਵਾ ਨੂੰ ਵੋਟਾਂ ਪਾਉਣ ਅਤੇ ਉਹਨਾਂ ਨੂੰ ਡੇਰਾ ਬਾਬਾ ਨਾਨਕ ਤੋਂ MLA ਬਣਾਉਣ। ਸੋ ਤੁਸੀਂ ਵੇਖ ਰਹੇ ਹੋ ਭਾਰੀ ਹਜੂਮ ਡੇਰਾ ਬਾਬਾ ਨਾਨਕ ਦੇ ਵਿੱਚ, ਦੁਕਾਨ ਦੁਕਾਨ ਤੇ ਜਾ ਕੇ ਸੁਖਜਿੰਦਰ ਸਿੰਘ ਰੰਧਾਵਾ ਆਪਣੇ ਪਾਰਟੀ ਦੀ ਕੰਪੇਨ ਕਰਦੇ ਹੋਏ ਔਰ ਵੋਟਾਂ ਮੰਗਦੇ ਹੋਏ ਕਿ ਉਹਨਾਂ ਆਪਣੀ ਪਤਨੀ ਨੂੰ ਕਾਮਯਾਬ ਕਰਨ ਵਾਸਤੇ ਡੋਰ ਟੂ ਡੋਰ ਜਾਂਦੇ ਹੋਏ ਸੁਖਜਿੰਦਰ ਸਿੰਘ ਰੰਧਾਵਾ ਔਰ ਉਹਨਾਂ ਦੇ ਸਮਰਥਕ ਦੀ ਭਾਰੀ ਭੀੜ ਠੀਕ ਹੈ ਇਸ ਵਕਤ ਡੇਰਾ ਬਾਬਾ ਨਾਨਕ ਦੇ ਬਾਜ਼ਾਰਾਂ ਦੇ ਵਿੱਚ। ਉਦੈਵੀਰ ਸਿੰਘ ਰੰਧਾਵਾ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਉਦੈਵੀਰ ਜੀ, ਹਾਂਜੀ, ਕਿਵੇਂ ਚੱਲਦੀ ਕੰਪੇਨ?
ਵੇਖੋ ਜੀ, ਸ਼ਹਿਰ ਚ ਆਏ ਆ ਡੇਰਾ ਬਾਬਾ ਨਾਨਕ। ਆਹ ਸਟਰੀਟ ਵੀ ਰੰਧਾਵਾ ਸਾਹਿਬ ਵੱਲੋਂ ਬਣਾਈ ਗਈ ਸੀ ਤੇ ਅੱਜ ਉਹ ਚ ਆ ਕੇ ਸਾਨੂੰ ਉਤਸ਼ਾਹ ਵੇਖ ਰਿਹਾ ਦੁਕਾਨਾਂ ਦਾ। ਆ ਵੇਖੋ ਕਿ ਟੋਟਲ ਜਿੰਨੀਆਂ ਦੁਕਾਨਾਂ ਸਾਰੀ ਕਾਂਗਰਸ ਦੇ ਝੰਡੇ ਲੱਗੇ ਹੋਏ ਆ।
ਕਿਵੇਂ ਦਾ ਰਿਸਪੌਂਸ, ਕਿਵੇਂ ਦਾ?
ਰਿਸਪੌਂਸ ਵੇਖੋ ਜੀ, ਡੇਰਾ ਬਾਬਾ ਨਾਨਕ ਦਾ ਜਿਹੜਾ ਸ਼ਹਿਰ ਹੈ ਉਹ ਕਾਂਗਰਸ ਪਾਰਟੀ ਅੱਜ ਤੱਕ ਟਿਲ ਡੇਟ ਕਦੀ ਹਾਰੀ ਨਹੀਂ ਗਈ। ਇਹ ਸਭ ਤੋਂ ਸਟਰੋਂਗ ਹੋਲਡ ਹੈ ਜਿਹੜਾ ਰੰਧਾਵਾ ਸਾਹਿਬ ਦਾ ਆ ਰਿਹਾ ਹੈ। ਅੱਜ ਹੁਣ ਮੰਮੀ ਹੋਰਾਂ ਦਾ ਵੀ ਸਭ ਤੋਂ ਸਟਰੋਂਗ ਜਿਹੜਾ ਏਰੀਆ ਹੀ ਰਹੂਗਾ।
ਫਾਈਟ ਕਿਹਦੇ ਨਾਲ ਮੰਨਦੇ ਹੋ, ਰਵੀ ਕਰਨ ਕਾਹਲੋਂ ਜਾਂ ਗੁਰਦੀਪ ਸਿੰਘ ਰੰਧਾਵੇ ਦੇ ਨਾਲ?
ਫਾਈਟ ਵੇਖੋ ਜੀ, ਨਹੀਂ ਵੇਖੋ ਜੀ, ਜਿਹੜਾ ਬੋਲਦੇ ਨਾ ਕਿ ਮੇਰੀ ਕਿਸੇ ਨਾਲ ਫਾਈਟ ਨਹੀਂ, ਉਹ ਝੂਠ ਹੁੰਦਾ। ਫਾਈਟ ਹੈਗੀ ਹੈ ਸਰਕਾਰ ਨਾਲ, ਮੌਜੂਦਾ ਸਰਕਾਰ ਤੇ ਅਫਸਰਾਂ ਵੱਲੋਂ ਜ਼ੋਰ ਲਵਾ ਰਹੀ ਹੈ।
ਸਰਕਾਰ ਵਰਸਸ
ਸਰਕਾਰ ਵਰਸਸ ਬੀਬੀ ਜਤਿੰਦਰ ਕੌਰ ਰੰਧਾਵਾ।
ਬੀਬੀ ਜਤਿੰਦਰ ਕੌਰ ਰੰਧਾਵਾ। ਤੇ ਕਿਹੜੇ ਮੁੱਦੇ ਮੇਨ ਨੇ, ਕਿਹੜੇ ਖਾਸ ਗੱਲਾਂ ਨੇ ਜਿਹੜੀਆਂ ਇਸ ਵਕਤ ਧਿਆਨ ਦਿੱਤੀਆਂ ਜਾ ਰਹੀਆਂ ਨੇ?
ਵੇਖੋ ਜੀ, ਸਭ ਤੋਂ ਵੱਧ ਜਿਹੜਾ ਲੋਕ ਜਿਹੜਾ ਬੋਲਦੇ ਉਸ ਬਿਜਲੀ ਜਿਹੜੇ ਬਿੱਲ ਮਾਫ ਹੋਏ ਆ, ਇੱਕੋ ਮੁੱਦਾ ਇਹਨਾਂ ਕੋਲ ਹੈਗਾ। ਉਹ ਇੱਕ ਮੁੱਦੇ ਤੇ ਪਤਾ ਨਹੀਂ ਕਿੰਨੇ ਕਰਜ਼ੇ ਚੁੱਕ ਚੁੱਕੇ ਆ ਪੰਜਾਬ ਦੇ ਸਿਰ ਤੇ, ਤੇ ਉਹ ਕਰਜ਼ਾ ਜਿਹੜਾ ਪੰਜਾਬ ਨੂੰ ਇਹਨਾਂ ਨੇ ਡੋਬ ਲੈਣਾ। ਅੱਗੇ ਤੋਂ ਜਦੋਂ ਕੋਈ ਕੰਮ ਕਰਨਾ ਹੋਊਗਾ, ਆਪਾਂ ਕਰਜ਼ਾ ਹੀ ਨਹੀਂ ਚੁਕਾ ਸਕਦੇ। ਜਿਹੜਾ ਪਿਛਲੇ ਸਾਲਾਂ ਦਾ ਜਿਹੜਾ ਉਹ ਨਹੀਂ ਆਪਾਂ ਪੂਰਾ ਕਰ ਪਾਏ ਤੇ ਉਹ ਤੋਂ ਦੁੱਗਣਾ ਆਪਾਂ ਲੈ ਕੇ ਬਹਿ ਗਏ। ਉਹ ਚੀਜ਼ ਮਾਰੂਗੀ ਸਭ ਤੋਂ ਵੱਧ।
ਉਦੈਵੀਰ ਸਿੰਘ ਰੰਧਾਵਾ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਮੁੱਦਾ ਵਾ, ਮੁੱਦਾ ਔਰ ਫਾਈਟ ਜਿਹੜੀ ਆ ਸਰਕਾਰ ਵਰਸਸ ਕਾਂਗਰਸ, ਬੀਬੀ ਜਤਿੰਦਰ ਕੌਰ ਦੇ ਮੁਕਾਬਲੇ ਸਰਕਾਰ ਹੈ ਔਰ ਸਰਕਾਰ ਨਾਲ ਮੁਕਾਬਲਾ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦੇ ਨਾਲ ਵੀ, ਆਪਣੇ ਡੋਰ ਟੂ ਡੋਰ ਜਾ ਕੇ ਕੰਪੇਨ ਕਰ ਰਹੇ ਨੇ। ਰੰਧਾਵਾ ਸਾਹਿਬ, ਕਿਵੇਂ ਹੁੰਗਾਰਾ ਮਿਲ ਰਿਹਾ ਤੁਹਾਨੂੰ?
ਹਾਂਜੀ।
ਹੁੰਗਾਰਾ ਕਿਵੇਂ ਮਿਲ ਰਿਹਾ?
ਤੁਸੀਂ ਇਹ ਤਾਂ ਫਿਰ
ਹੁੰਗਾਰਾ ਕਿਵੇਂ ਦਾ?
ਦੇਖੋ, ਤੁਹਾਨੂੰ ਪਤਾ ਹੀ ਕਿ ਜਿੰਨਾ ਡੇਰਾ ਬਾਬਾ ਨਾਨਕ ਮੇਰਾ ਆਪਣਾ ਸ਼ਹਿਰ ਆ ਔਰ ਹਰ ਦੁਕਾਨ ਦੇ ਵਿੱਚ ਵੱਡੇ ਰੰਧਾਵਾ ਸਾਹਿਬ ਤੋਂ ਲੈ ਕੇ ਹੁਣ ਤੱਕ ਇਹ ਮੇਰਾ ਪਰਿਵਾਰ ਆ। ਔਰ ਡੇਰਾ ਬਾਬਾ ਨਾਨਕ ਅੱਜ ਤੱਕ ਜਿਉਂ ਤੋਂ ਕਾਂਗਰਸ ਚੱਲੀ ਹੈ, ਚਾਹੇ ਪੁਰਾਣੇ ਲੀਡਰ ਲੜਦੇ ਰਹੇ, ਸਰਦਾਰ ਜੋਗਿੰਦਰ ਸਿੰਘ ਰੰਧਾਵਾ ਲੜਦੇ ਰਹੇ, ਸਰਦਾਰ ਵਰਿਆਮ ਸਿੰਘ ਭਾਗੋਵਾਲੀ ਲੜਦੇ ਰਹੇ, ਮੇਰੇ ਫਾਦਰ ਲੜਦੇ ਰਹੇ, ਤੇ ਮੇਰੇ ਤੱਕ ਕਾਂਗਰਸ ਕਦੀ ਵੀ ਡੇਰਾ ਬਾਬਾ ਨਾਨਕ ਸ਼ਹਿਰ ਤੋਂ ਨਹੀਂ ਹਾਰੀ। ਇੰਨਾ ਲੋਕ ਪਿਆਰ ਕਰਦੇ।
ਟੱਕਰ ਪੂਰੀ ਹੈ?
ਦੇਖੋ, ਇਹ ਟੱਕਰ ਤੇ ਇਹਨਾਂ ਨੂੰ ਇਹ ਦੱਸਣਗੇ ਜਦੋਂ ਵੋਟਾਂ ਦੇ ਡੱਬੇ।
ਪਰਿਵਾਰ ਦੇ ਮੈਂਬਰ।
ਹਾਂ, ਤੇ ਉਹਦੇ ਚ ਇਹ ਆ ਕਿ ਜਦੋਂ ਇਹਨਾਂ ਦੇ ਤੇ ਪਹਿਲਾਂ ਟੀ ਟੀ ਕਰਕੇ ਉਹਨਾਂ ਦੀ ਟੀਮ ਵਜਾ ਦਿੰਦੇ ਤੇ ਹੁਣ ਵੀ ਵਜਾਉਣਗੇ।
ਟੀ ਟੀ ਕਰਕੇ ਪੀ ਵਜਾਤੀ ਹੈ ਤੇ ਹੁਣ ਵੀ ਵਜਾਉਣਗੇ। ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਦਾ ਕਹਿਣਾ, ਕੰਪੇਨ ਕਰਦੇ ਆ ਬਾਜ਼ਾਰ ਦੇ ਵਿੱਚ, ਡੇਰਾ ਬਾਬਾ ਨਾਨਕ ਦੇ ਵਿੱਚ ਇਸ ਵਕਤ ਦੁਕਾਨ ਦੁਕਾਨ ਜਾ ਕੇ ਕੰਪੇਨ ਕਰ ਰਹੇ ਨੇ ਔਰ ਕਹਿ ਰਹੇ ਨੇ ਕਿ ਮੇਰਾ ਪਰਿਵਾਰ ਹੈ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਦੇ ਲੋਕ ਮੇਰੇ ਪਰਿਵਾਰ ਦੇ ਜੀ ਨੇ ਔਰ ਮੈਨੂੰ ਇਹਨਾਂ ਤੇ ਪੂਰਾ ਭਰੋਸਾ ਹੈ ਕਿ ਇਹ ਮੈਨੂੰ ਔਰ ਮੇਰੀ ਧਰਮ ਪਤਨੀ ਨੂੰ ਭਰਵਾਂ ਹੁੰਗਾਰਾ ਦੇਣਗੇ। ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ, ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ।